ਪਾਕਿਸਤਾਨ ਨੂੰ ਇੱਕ ਹੋਰ ਵੱਡਾ ਝਟਕਾ ਦਿੱਤਾ ਗਿਆ ਭਾਰਤ ਦੇ ਵੱਲੋਂ। ਦੱਸ ਦਈਏ ਕਿ ਹੁਣ ਪਾਕਿਸਤਾਨ ਦਾ ਪਾਣੀ ਬੰਦ ਕਰਨ ਦੇ ਲਈ ਭਾਰਤ ਦੇ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਇੱਕ ਨਵੇਂ ਡੈਮ ਦੀ ਜਿਹੜੀ ਉਸਾਰੀ ਆ ਉਹ ਸ਼ੁਰੂ ਹੋਈ ਆ ਤੇ ਕੁਝ ਸਮੇਂ ਦੇ ਵਿੱਚ ਜਿਹੜਾ ਇਹ ਡੈਮ ਬਣ ਕੇ ਤਿਆਰ ਹੋ ਜਾਵੇਗਾ, ਜਿਸ ਦੇ ਨਾਲ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਉਸ ਪਾਣੀ ਨੂੰ ਮੋੜਨਾ ਸੌਖਾ ਹੋਵੇਗਾ, ਕਿਉਂਕਿ ਬੀਤੇ ਦਿਨ ਜਦੋਂ ਤਣਾਅ ਵਧਿਆ ਸੀ ਤਾਂ ਉਦੋਂ ਜਿਹੜੀ ਜਲ ਸੰਧੀ ਸੀ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ, ਰੱਦ ਕਰ ਦਿੱਤਾ ਗਿਆ ਸੀ, ਪਾਣੀ ਆ ਜਿਹੜਾ ਉਹ ਬੰਦ ਕੀਤਾ ਗਿਆ ਸੀ ਪਾਕਿਸਤਾਨ ਦਾ। ਤਾਂ ਹੁਣ ਭਾਰਤ ਦੇ ਵੱਲੋਂ ਜਿਹੜਾ ਇੱਕ ਡੈਮ ਦੀ ਉਸਾਰੀ ਕਰਵਾਈ ਜਾ ਰਹੀ ਹੈ, ਜਿਸ ਦੇ ਵਿੱਚ ਜਿਹੜਾ ਇੱਥੋਂ ਪਾਣੀ ਮੋੜ ਕੇ ਜਿਹੜਾ ਉਹ ਛੱਡਿਆ ਜਾਵੇਗਾ ਤੇ ਨਾਲ ਜਿਹੜਾ ਬਿਜਲੀ ਉਤਪਾਦਨ ਦੇ ਲਈ ਵੀ ਜਿਹੜਾ ਇਹ ਡੈਮ ਸਹਾਇਕ ਹੋਵੇਗਾ। ਦੱਸ ਦਈਏ ਕਿ ਮਾਧੋਪੁਰ ਹੈੱਡ ਵਰਕਸ ਤੋਂ ਲਗਭਗ ਸੱਤ ਕਿਲੋਮੀਟਰ ਉੱਪਰ ਅਤੇ ਰਣਜੀਤ ਸਾਗਰ ਡੈਮ ਤੋਂ ਲਗਭਗ ਗਿਆਰਾਂ ਕਿਲੋਮੀਟਰ ਹੇਠਾਂ ਰਾਵੀ ਦਰਿਆ ਦੇ ਤੇ ਲਗਭਗ ਤੇਤੀ ਸੌ ਕਰੋੜ ਰੁਪਏ ਲਾਗਤ ਨਾਲ ਬਣਨ ਵਾਲਾ ਇਹ ਸ਼ਾਹਪੁਰੀ ਕੰਢੀ ਡੈਮ ਬਹੁਮੰਤਵੀ ਰਣਜੀਤ ਸਾਗਰ ਡੈਮ ਦਾ ਹਿੱਸਾ ਹੈ।